ਜ਼ਿਲ੍ਹਾ ਤਰਨਤਾਰਨ ਦੇ ਬਿਆਸ ਦਰਿਆ ਨਾਲ ਲੱਗਦੇ ਪਿੰਡ ਮੁੰਡਾ ਦੇ ਚਾਰ ਕਿਸਾਨਾਂ ਦੀਆਂ ਬੇਅਬਾਦ ਜ਼ਮੀਨਾਂ ਨੂੰ ਆਬਾਦ ਕਰ ਦਿੱਤਾ ਗਿਆ ਹੈ। ਰਾਜ ਸਭਾ ਮੈਂਬਰ ਸੰਤ ਬਲਬੀਰ ਸਿੰਘ ਸੀਚੇਵਾਲ ਦੀ ਅਗਵਾਈ ਹੇਠ ਪਿਛਲੇ 15 ਦਿਨਾਂ ਤੋਂ ਚੱਲ ਰਹੀ ਇਸ ਕਾਰ ਸੇਵਾ ਰਾਹੀਂ ਹੁਣ ਤੱਕ ਚਾਰ ਛੋਟੇ ਕਿਸਾਨਾਂ ਦੇ ਕਰੀਬ ਅੱਠ ਖੇਤਾਂ ਨੂੰ ਆਬਾਦ ਕੀਤਾ ਗਿਆ, ਜਿਸ ਨਾਲ ਉਹਨਾਂ ਕਿਸਾਨਾਂ ਅੰਦਰ 1.5 ਸਾਲ ਕਿਸਾਨਾਂ ਵਿੱਚ ਮੁੜ ਤੋਂ ਫਸਲ ਬੀਜਣ ਦੀ ਆਸ ਜਾਗੀ ਹੈ। ਜ਼ਿਕਰਯੋਗ ਹੈ ਕਿ ਸਾਲ 2023 ਵਿੱਚ ਆਏ ਹੜ੍ਹਾਂ ਦੌਰਾਨ ਬਿਆਸ ਦਰਿਆ ਦੇ ਨਾਲ ਲੱਗਦੇ ਪਿੰਡ ਮੁੰਡਾ ਦੇ ਕਈ ਕਿਸਾਨਾਂ ਦੀਆਂ ਜ਼ਮੀਨਾਂ ਰੇਤਾ ਹੇਠ ਦਬ ਗਈ ਸੀ। ਜ਼ਮੀਨ ਤੋਂ ਇਲਾਵਾ ਹੋਰ ਕੋਈ ਵੀ ਕਮਾਈ ਦਾ ਸਾਧਨ ਨਾ ਹੋਣ ਕਾਰਨ ਇਹਨਾਂ ਕਿਸਾਨਾਂ ਨੂੰ ਮਜਬੂਰਨ ਪਰਿਵਾਰ ਦੇ ਗੁਜ਼ਾਰੇ ਲਈ ਦਿਹਾੜੀ ਕਰਨੀਆਂ ਪੈ ਰਹੀਆਂ ਸੀ। ਪਿਛਲੇ 1.5 ਸਾਲ ਤੋਂ ਸੋਸ਼ਲ ਮੀਡੀਆ ਰਾਹੀਂ ਮਦਦ ਦੀ ਗੁਹਾਰ ਲਾ ਰਹੇ ਇਹਨਾਂ ਕਿਸਾਨਾਂ ਦੀ ਰਾਜ ਸਭਾ ਮੈਂਬਰ ਸੰਤ ਬਲਬੀਰ ਸਿੰਘ ਸੀਚੇਵਾਲ ਵੱਲੋਂ ਬਾਂਹ ਫੜੀ ਗਈ। ਕਿਸਾਨ ਪ੍ਰਗਟ ਸਿੰਘ, ਜਿਸ ਦੇ ਪੰਜ ਖੇਤਾਂ ਵਿੱਚ ਰੇਤਾ ਜਮ੍ਹਾਂ ਹੋਈ ਸੀ, ਜਿਸ ਦੀ ਖੇਤਾਂ ਵਿੱਚੋਂ ਰੇਤਾ ਚੁੱਕ ਦਿੱਤੀ ਗਈ ਹੈ ਤੇ ਉਸ ਦੀ ਜ਼ਮੀਨ ਨੂੰ ਮਹਿਜ਼ ਹਫ਼ਤੇ ਵਿੱਚ ਵਾਹੀਯੋਗ ਬਣਾ ਦਿੱਤਾ ਗਿਆ ਹੈ। ਕਿਸਾਨ ਪ੍ਰਗਟ ਸਿੰਘ ਨੇ ਭਰੀਆਂ ਅੱਖਾਂ ਨਾਲ ਸੰਤ ਸੀਚੇਵਾਲ ਦਾ ਧੰਨਵਾਦ ਕਰਦਿਆਂ ਕਿਹਾ ਕਿ ਉਹ ਉਹਨਾਂ ਲਈ ਇੱਕ ਮਸੀਹੇ ਤੋਂ ਘੱਟ। ਉਸਨੇ ਦੱਸਿਆ ਕਿ ਸੰਤ ਸੀਚੇਵਾਲ ਨੇ ਨਾ ਕੇਵਲ ਹੁਣ ਉਸ ਦੀ ਜ਼ਮੀਨ ਨੂੰ ਵਾਹੀਯੋਗ ਬਣਾਇਆ, ਸਗੋਂ ਉਹਨਾਂ ਨੂੰ ਕਣਕ ਵੀ ਬੀਜ ਕੇ ਦਿੱਤੀ ਹੈ ਤੇ ਪਾਣੀ ਲਈ ਮੋਟਰ ਤੇ ਬਿਜਲੀ ਆਦਿ ਪ੍ਰਬੰਧ ਕਰਕੇ ਦਿੱਤੇ ਹਨ। ਜਾਣਕਾਰੀ ਦਿੰਦਿਆਂ ਸੰਤ ਬਲਬੀਰ ਸਿੰਘ ਸੀਚੇਵਾਲ ਨੇ ਦੱਸਿਆ ਕਿ ਜਦੋਂ ਕਿਸਾਨ ਪ੍ਰਗਟ ਸਿੰਘ ਵੱਲੋਂ ਉਹਨਾਂ ਤੱਕ ਪਹੁੰਚ ਕੀਤੀ ਗਈ ਤਾਂ ਉਸ ਦਾ ਦੁੱਖ ਸੁਣ ਕੇ ਮਨ ਨੂੰ ਬਹੁਤ ਠੇਸ ਲੱਗੀ ਸੀ। ਪੂਰੀ ਤਰੀਕੇ ਨਾਲ ਖੇਤੀ ਤੇ ਨਿਰਭਰ ਇਸ ਕਿਸਾਨ ਦੀ ਜ਼ਮੀਨ ਵਿੱਚ ਰੇਤਾ ਹੋਣ ਕਾਰਨ ਜਿਸ ਨੂੰ ਬੁੱਢੇ ਵਰੇ ਮਜ਼ਦੂਰੀ ਕਰਨੀ ਪੈ ਰਹੀ ਸੀ। ਸੰਤ ਸੀਚੇਵਾਲ ਨੇ ਕਿਹਾ ਕਿ ਜਦੋਂ ਉਹਨਾਂ ਵਿਖੇ ਆਇਆ ਕਿ ਉਹਨਾਂ ਨੇ ਇੱਥੇ ਆ ਕੇ ਦੇਖਿਆ ਤਾਂ ਕਿਸਾਨ ਪ੍ਰਗਟ ਸਿੰਘ ਵਾਂਗ ਉੱਥੇ ਹੋਰ ਵੀ ਬਹੁਤ ਲਾਚਾਰ ਤੇ ਬੇਬਸ ਕਿਸਾਨਾਂ ਦੀ ਜ਼ਮੀਨਾਂ ਵੀ ਰੇਤਾ ਭਰੀਆਂ ਹੋਈਆਂ ਸੀ। ਉਹਨਾਂ ਦੀ ਕਿਸੇ ਵੱਲੋਂ ਕੋਈ ਮਦਦ ਨਹੀਂ ਕੀਤੀ ਜਾ ਰਹੀ ਸੀ। ਉਹਨਾਂ ਨੇ ਕਿਹਾ ਕਿ ਜ਼ਮੀਨਾਂ ਕਿਸਾਨਾਂ ਦੇ ਪੁੱਤਾਂ ਵਾਂਗ ਹੁੰਦੀਆਂ ਹਨ ਤੇ ਜੇਕਰ ਉਹ ਪੁੱਤ ਹੀ ਬੇਆਬਾਦ ਹੋ ਜਾਣ ਤਾਂ ਕਿਸਾਨ ਤੇ ਕੀ ਗੁਜ਼ਰਦੀ ਹੈ, ਉਹ ਜਾਣਦੇ ਹਨ, ਕਿਉਂਕਿ ਉਹ ਖੁਦ ਵੀ ਇੱਕ ਕਿਸਾਨ ਦੇ ਪੁੱਤਰ ਹਨ। ਉਹਨਾਂ ਨੇ ਕਿਹਾ ਕਿ ਉਹਨਾਂ ਵੱਲੋਂ ਇਹਨਾਂ ਕਿਸਾਨਾਂ ਦੀ ਹਰ ਤਰੀਕੇ ਨਾਲ ਮਦਦ ਕੀਤੀ ਜਾਏਗੀ ਤਾਂ ਜੋ ਪਿਛਲੇ 1.5 ਸਾਲ ਤੋਂ ਰੇਤਾ ਕਾਰਨ ਸੰਤਾਪ ਹੰਢਾ ਰਹੇ ਕਿਸਾਨ ਮੁੜ ਤੋਂ ਆਬਾਦ ਹੋ ਸਕਣ ਅਤੇ ਆਪਣੀ ਜ਼ਮੀਨਾਂ ਵਿੱਚ ਫਸਲ ਬੀਜ ਸਕਣ।
ਸਰਦਾਰ ਪ੍ਰਗਟ ਸਿੰਘ ਸਾਡੇ ਕੋਲ ਗਿਆ ਸੀ ਪਿਛਲੇ ਸਮੇਂ 'ਚ, ਵੀਡੀਓ ਵੀ ਪਾਉਂਦਾ ਰਿਹਾ ਕਿ ਮੇਰੀ ਮਦਦ ਕੀਤੀ ਜਾਵੇ, ਪਰ ਤਕਰੀਬਨ ਜਿਹੜਾ ਹੈਗਾ 1.5 ਸਾਲ ਤੋਂ ਉੱਪਰ ਸਮਾਂ ਲੰਘ ਗਿਆ ਤੇ ਐਤਕੀ ਫਿਰ ਗਿਆ ਸਾਡੇ ਕੋਲ, ਕਹਿੰਦਾ ਬਾਬਾ ਜੀ, ਮੇਰੇ ਹਜੇ ਪੱਧਰਾ ਨਹੀਂ ਹੋਇਆ ਤੇ ਜੇਕਰ ਤੁਸੀਂ ਮੇਰੀ ਹੈਲਪ ਕਰ ਦਿਓ, ਕਿਉਂਕਿ ਪੰਜ ਖੇਤ ਆ, ਪੰਜੇ ਖਰਾਬ ਹੋ ਗਏ, ਮੋਟਰ ਵੀ ਰੁੜ ਗਈ ਹੈ। ਸੋ ਇਸ ਕਰਕੇ ਮੇਰੇ ਜਿਹੜੇ ਹੈਗੇ ਆ ਘਰ ਦੀ ਕੋਈ ਪਹੁੰਚ ਵੀ ਹੈ ਨਹੀਂ। ਬੱਚਾ ਮੇਰਾ ਇੱਕ ਆ, ਉਹ ਛੋਟੀ ਮੋਟੀ ਨੌਕਰੀ ਕਰਦਾ ਤੇ ਦੋਨੋਂ ਜੀ ਆ ਅਸੀਂ, ਪਸ਼ੂ ਵੀ ਕੋਲ ਕੋਈ ਨਹੀਂ, ਜਿਹੜੀ ਹੈਲਪ ਵਾਲਾ ਵੀ ਕੋਈ ਨਹੀਂ। ਸੋ ਅਸੀਂ ਇਹਨਾਂ ਨੇ ਜਿਹੜੀ ਹੈ ਕੋਸ਼ਿਸ਼ ਕੀਤੀ ਹੈ ਕਿ ਅਸੀਂ ਇਹ ਜਿਹੜੀ ਜਿਸ ਦਿਨ ਥੋੜ੍ਹੇ ਦਿਨ ਪਹਿਲਾਂ 22 ਤਰੀਕ ਨੂੰ ਇੱਥੇ ਆਏ ਆ, ਤੇ ਉਸ ਦਿਨ ਤਾਂ ਸਾਨੂੰ ਲੱਗਦਾ ਸੀਗਾ ਕਿ ਇਹਨੂੰ ਕੀ ਕਰਾਂਗੇ, ਕਿਉਂਕਿ ਬਹੁਤ 4-4 ਫੁੱਟ ਰੇਤਾ ਸੀਗੀ ਖੇਤਾਂ ਵਿੱਚ। ਸੋ ਅੱਜ ਖੁਸ਼ੀ ਹੁੰਦੀ ਹੈ ਕਿ ਹੁਣ ਅਸੀਂ ਅੱਜ ਤੀਸਰੀ ਵਾਰੀ ਇੱਥੇ ਆਏ ਆ ਤੇ ਖੁਸ਼ੀ ਹੁੰਦੀ ਹੈ ਕਿ ਅੱਜ ਇਹ ਕਣਕ ਬੀਜੀ ਹੋਈ ਹੈ ਤੇ ਕਿਆਰੇ ਭਰੇ ਪਏ ਹੋਏ ਆ, ਕੰਪਿਊਟਰ ਕਰਾਹਾ ਫਿਰ ਗਿਆ। ਸੋ ਹੁਣ ਪਾਣੀ ਲਾਉਣ ਵਾਲਾ ਰਹਿ ਗਿਆ। ਮੋਟਰ ਇਹਦੀ ਜਿਹੜੀ ਉਹ ਚਾਲੂ ਨਹੀਂ ਸੀ, ਤਿੰਨ ਖੰਭੇ ਲੱਗਦੇ ਆ, ਉਹ ਵੀ ਚੀਫ ਇੰਜੀਨੀਅਰ ਨੂੰ ਕਹਿ ਦਿੱਤਾ ਕਿ ਤਿੰਨ ਖੰਭੇ ਲਾ ਕੇ ਇਹਦੀ ਕਿਸਾਨ ਦੀ ਮੋਟਰ ਚਾਲੂ ਕੀਤੀ ਜਾਵੇ ਤਾਂ ਕਿ ਆਉਣ ਵਾਲੇ ਦਿਨਾਂ 'ਚ ਪਾਣੀ ਲਾਵੇ। ਚਲੋ ਗਰੀਬ ਦਾ ਘਰ ਵਸਿਆ, ਅਰਦਾਸ ਕਰਦੇ ਹਾਂ ਗੁਰੂ ਪਾਤਸ਼ਾਹ ਮਿਹਰ ਕਰਨ। ਇਹੋ ਜਿਹੇ ਹੋਰ ਪਰਿਵਾਰ ਵੀ ਆ, ਢਾਈ ਖੇਤ ਇੱਕ ਹੋਰ ਜ਼ਿਮੀਂਦਾਰ ਦੇ ਆ, 4 ਕਨਾਲਾਂ ਹੋਰ ਇੱਕ ਜ਼ਿਮੀਂਦਾਰ ਦੇ ਆ, ਕੁਛ ਡੇਢ ਖੇਤ ਹੋਰ ਇੱਕ ਜ਼ਿਮੀਂਦਾਰ ਆ। ਜਿੰਨੇ ਕੁ ਸਾਡੇ ਕੋਲ ਆਏ, ਕੋਸ਼ਿਸ਼ ਕਰਾਂਗੇ ਕਿ ਇਹਨਾਂ ਸਾਰੇ ਜ਼ਿਮੀਂਦਾਰਾਂ ਦੀ ਜ਼ਮੀਨ ਜਿਹੜੀ ਹੈਗੀ ਆ ਬਣ ਜਾਵੇ, ਦੁਬਾਰਾ ਜਿਹੜੀ ਆਬਾਦ ਹੋ ਜਾਵੇ ਤੇ ਆਪਣੇ ਘਰਾਂ ਦੇ ਵਿੱਚ। ਚਲੋ ਜੇ ਥੋੜ੍ਹੀ ਜ਼ਮੀਨ ਆ ਤਾਂ ਉਹਦੇ ਵਾਸਤੇ ਉਹਨੂੰ ਓਨਾ ਹੀ ਬਹੁਤ ਹੁੰਦੀ ਹੈ, ਕਿਉਂਕਿ ਉਹਦੇ ਵਿੱਚ ਹੀ ਕੁਛ ਨਾ ਕੁਛ ਆਪਣੇ ਪਰਿਵਾਰ ਦੇ ਪੱਠੇ ਬੀਜ ਸਕਦਾ, ਕੋਈ ਛੋਟੀ ਮੋਟੀ ਖਾਣ ਲਈ ਚੀਜ਼ ਬੀਜ ਸਕਦਾ, ਜਿਹਦੇ ਨਾਲ ਆਪਣੇ ਪਰਿਵਾਰ ਦਾ ਗੁਜ਼ਾਰਾ ਚੱਲ ਸਕਦਾ। ਸੋ ਗਰੀਬ ਵਾਸਤੇ ਇਹੀ ਬਹੁਤ ਹੁੰਦਾ ਤੇ ਅਸੀਂ ਸਕੂਨ ਮਹਿਸੂਸ ਕਰਦੇ ਹਾਂ, ਰੂਹ ਨੂੰ ਖੁਸ਼ੀ ਮਿਲਦੀ ਆ ਜਦੋਂ ਇਹੋ ਜਿਹੇ ਗਰੀਬ ਪਰਿਵਾਰਾਂ ਦੀ ਬਾਂਹ ਫੜੀ ਜਾਂਦੀ ਆ। ਵਾਹਿਗੁਰੂ ਕਿਰਪਾ ਕਰਨ, ਹਿੰਮਤ ਬਖਸ਼ਣ ਤੇ ਅਸੀਂ ਉਹਨਾਂ ਸੇਵਾਦਾਰਾਂ ਨੂੰ ਵੀ ਬੇਨਤੀ ਕਰਾਂਗੇ ਕਿ ਜਿਹੜੇ ਚਾਹੁੰਦੇ ਆ ਕਿ ਇਹਨਾਂ ਕਾਰਜਾਂ ਦੇ ਵਿੱਚ ਹਿੱਸਾ ਪਾਇਆ ਜਾਵੇ, ਸੋ ਇਹਨਾਂ ਦੀ ਹੋਰ ਮਦਦ ਕੀਤੀ ਜਾਵੇ, ਉਹਦੇ ਵਾਸਤੇ ਵੀ ਅਸੀਂ ਬੇਨਤੀ ਕਰਾਂਗੇ ਕਿ ਇਹ ਸਾਰੇ ਕਾਰਜ ਤੁਹਾਡੀ ਮਦਦ ਦੇ ਨਾਲ ਹੀ ਹੋ ਰਹੇ ਆ, ਤੁਹਾਡੇ ਹੀ ਜਿਹੜੀ ਹੈਗੀ ਆ ਸੇਵਾ ਦੇ ਨਾਲ ਹੋ ਰਹੇ ਆ। ਸੋ ਇਹੋ ਜਿਹੇ ਗਰੀਬ ਕਿਸਾਨਾਂ ਦੀ, ਮਿਹਨਤ ਕਸ਼ਾਂ ਦੀ ਮਦਦ ਕਰਨਾ।
ਪ੍ਰਗਟ ਸਿੰਘ ਜੀ।
ਕਿੰਨੀ ਜ਼ਮੀਨ ਹੈ ਤੁਹਾਡੀ?
5 ਕਿੱਲੇ ਜੀ।
ਹੁਣ ਆਬਾਦ ਹੋ ਚੁੱਕੀ ਹੈ, ਮੁੜ ਤੋਂ ਬਾਬਾ ਜੀ ਨੇ ਆਬਾਦ ਕਰ ਦਿੱਤੀ ਹੈ ਪੂਰੀ ਤਰ੍ਹਾਂ ਦੇ ਨਾਲ। ਜਿਹੜੀਆਂ ਜ਼ਮੀਨਾਂ ਤੁਹਾਡੀਆਂ ਤਬਾਹ ਹੋ ਗਈਆਂ ਸੀ, ਇਸ ਵਕਤ ਕੀ ਮਹਿਸੂਸ ਕਰ ਰਹੇ ਹੋ ਤੁਸੀਂ?
ਮਹਿਸੂਸ ਪਹਿਲੋਂ ਸਾਨੂੰ ਬਹੁਤ ਮਹਿਸੂਸ ਸੀ ਵੀ ਸਾਡੀ ਅੱਜ ਆਪਦੀ ਬਣਨੀ ਨਹੀਂ, ਵੀ ਅਸੀਂ ਆਸ ਤੇ ਲਾਈ ਵੀ ਸਾਡੀ ਬਣਨੀ ਨਹੀਂ। ਤੇ ਇਸ ਤਰ੍ਹਾਂ 6 ਮਹੀਨੇ ਸਾਲ ਸਾਡਾ 6 ਮਹੀਨੇ ਲੰਘ ਗਏ। ਮੁੜ ਕੇ ਫਿਰ ਅਸੀਂ ਬਾਬਿਆਂ ਕੋਲ ਗਏ ਆ ਤੇ ਬਾਬਿਆਂ ਨੇ ਸਾਨੂੰ ਹਾਂ ਕਰਤੀ ਆ, ਆਂਹਦੇ ਕੋਈ ਗੱਲ ਨਹੀਂ, ਪੈਲੀ ਬਣ ਜੂਗੀ ਆਪਣੀ ਤੇ ਬਣਾਵਾਂਗੇ ਜ਼ਰੂਰ। ਤੇ ਚਲੋ ਮੈਂ ਚਲੋ ਜਾਂਦਾ ਵੀ ਰਿਹਾ ਬਾਬਿਆਂ ਕੋਲ। ਮੁੜ ਕੇ ਗੁਰਪੁਰਬ ਆ ਗਿਆ, ਮੁੜ ਕੇ ਕਹਿੰਦੇ ਗੁਰਪੁਰਬ ਤੋਂ ਬਾਅਦ ਚ ਬਣਾਵਾਂਗੇ। 21 ਤਰੀਕ ਨੂੰ ਆ ਗਏ ਆ ਤੇ 21 22 ਤਰੀਕ ਨੂੰ ਕੰਮ ਆਰੰਭ ਕਰਤਾ ਤੇ ਪੈਲੀ ਬਣਾਉਣ ਡਿਆ ਪਿਆ। 12 13 ਦਿਨ ਲੰਘ ਗਏ ਆ ਬਣਾਉਂਦਾ ਬਣਾਉਂਦਾ ਤੇ ਪੈਲੀ ਵੀ ਬਣ ਗਈ, ਕੰਪਿਊਟਰ ਵੀ ਵੱਜ ਗਿਆ ਤੇ ਕਣਕ ਵੀ ਬੀਜੀ ਗਈ ਆ ਤੇ ਵੱਟਾਂ ਵੀ ਪੈ ਗਈਆਂ ਤੇ ਭਰਨ ਤੇ ਹੋ ਗਈ। ਹੁਣ ਮਹਾਰਾਜ ਕਿਰਪਾ ਹੋ ਗਈ ਆ, ਬਾਬਿਆਂ ਨੇ ਬਹੁਤ ਕਿਰਪਾ ਕੀਤੀ। ਧੰਨਵਾਦ ਆ ਬਾਬਿਆਂ ਦਾ, ਬਾਬੇ ਚੀਚੇ ਵਾਲੇ, ਬਾਬਾ ਬਲਵੀਰ ਸਿੰਘ, ਇਹਨਾਂ ਨੇ ਕਿਰਪਾ ਕਰਤੀ ਸਾਡੇ ਤੇ। ਗਾਂਹ ਆਸ ਹੋ ਗਈ, ਸਾਰੇ ਜੀ ਅਸੀਂ ਖੁਸ਼ ਹਾਂ ਵੀ ਸਾਡੀ ਬਿਜਾਈ ਹੋ ਗਈ ਆ, ਕਣਕ ਦੀ ਗਾਂਹ ਆਸ ਹੋ ਗਈ ਆ, ਨਹੀਂ ਤੇ ਸਾਡਾ ਕੋਈ ਹਾਲ ਨਹੀਂ ਸੀ। ਤੇ ਜਿੱਦਣ ਦੀ ਪੈਲੀ ਸਾਡੀ ਬਣ ਡਈ ਵੀ ਉਦੋਂ ਦਾ ਸਾਡਾ ਦਿਲ ਅੱਜ ਹੋਰ ਭਲਕੇ ਹੋਰ ਆ, ਬੜਾ ਫਰਕ ਪੈ ਗਿਆ।
ਬਾਬਾ ਜੀ ਆਏ ਪਾਰੋਂ, ਬਾਬਾ ਸੀਸਾ ਤੋਂ, 23 ਝਾੜ ਆਇਆ ਇਹ। ਉਸ ਤੋਂ ਬਾਅਦ ਕੋਈ ਫਸਲ ਨਹੀਂ ਹੋਈ ਸਾਡੀ। ਹੁਣ ਮਹਾਂਪੁਰਸ਼ ਆਏ ਆ ਤੇ ਸਾਡੇ 2 ਕਿੱਲੇ ਪੈਲੀ ਸੀ, ਉਹ ਵਧੀਆ ਬਣਾਤੀ ਉਹਨਾਂ ਤੇ ਬਸ ਕੰਪਿਊਟਰ ਕਿਰਾਇਆ ਲਾ ਕੇ ਪਰਸੋਂ ਨੂੰ ਕਣਕ ਬੀਜੀ ਜਾਊਗੀ। ਬਹੁਤ ਬਹੁਤ ਮਿਹਰਬਾਨੀ ਇਹਨਾਂ ਦੀ, ਵੱਡੀ ਵੱਡੀ ਉਮਰ ਹੋਵੇ, ਚੜ੍ਹਦੀ ਕਲਾ ਰਵੇ ਤੇ ਸਾਡਾ ਵੀ ਰੋਟੀ ਪਾਣੀ ਚੱਲੀ ਜਾਂਦਾ, ਚੱਲ ਪਊਗਾ ਹੁਣ। ਤੇ ਕੋਈ ਆਸ ਫੈਸ ਨਹੀਂ ਸਾਡੀ।
ਤੁਹਾਨੂੰ ਕੋਈ ਆਸ ਨਹੀਂ ਸੀ, ਹੈਂ?
ਤੇ ਮਹਾਂਪੁਰਸ਼ ਆਏ ਆ ਤੇ ਸਾਡੀ ਬਾਂਹ ਫੜੀ ਆ। ਕਿਸੇ ਨੇ ਹੋਰ ਨਹੀਂ ਕੰਮ ਕੀਤਾ, ਨਾ ਕਿਸੇ ਨੇ ਪੁੱਛਿਆ ਦੱਸਿਆ। ਇਹ ਮਹਾਂਪੁਰਸ਼ ਆਏ, ਇਹਨਾਂ ਨੇ ਸਾਰੇ ਬਾਂਹ ਫੜੀ ਆ।
2023 ਤੋਂ ਬਾਅਦ ਕੋਈ ਫਸਲ ਨਹੀਂ ਹੋਈ?
ਨਾ, ਕੋਈ ਨਹੀਂ ਹੋਈ, 2 ਸਾਲ ਹੋ ਗਏ, ਕੋਈ ਨਹੀਂ ਹੋਇਆ। ਤੇ ਆਹ, ਰੇਤਾ ਬਹੁਤ ਜ਼ਿਆਦੀ ਸੀ।
ਪਾਣੀ ਇਹਦਾ ਮਿੱਟੀ ਸੀ?
ਹੁਣ ਮਹਾਂਪੁਰਸ਼ ਆਏ ਆ ਤੇ ਉਹਨਾਂ ਨੇ ਅਲਟੀ ਪਲਟੀ ਮਾਰ ਕੇ ਬਹੁਤ ਵਧੀਆ ਪੈਲੀ ਬਣਾਤੀ ਆ।
ਕਿੰਨੀ ਪੈਲੀ ਤੁਹਾਡੀ?
ਹਾਂ, 2 ਕਿੱਲੇ ਜੀ।
ਤੇ ਦੋਵੇਂ ਕਿੱਲੇ ਹੋ ਗਏ?
ਹਾਂ, 2 ਕਿੱਲੇ ਹੋ ਗਏ ਜੀ। ਹੁਣ ਕੰਪਿਊਟਰ ਕਰਾਇਆ, ਕੱਲ੍ਹ ਨੂੰ ਲੱਗ ਜੂਗਾ, ਪਰਸੋਂ ਕਣਕ ਬੀਜੀ ਜਾਊਗੀ ਜੀ, ਏਜੰਟ ਪਾਉਣ ਲੱਗ ਪਊਗਾ।
ਇੱਕ ਕਿਸਾਨ ਦੀ ਉਹ ਜਿਹੜੀ ਪ੍ਰਗਟ ਸਿੰਘ ਦੀ, ਉਹ ਬੀਜੀ ਗਈ ਕਣਕ ਪੰਜ ਖੇਤਾਂ 'ਚ?
ਹਾਂਜੀ, 5 ਕਿੱਲੇ। ਉਹਨਾਂ ਦੀ ਮਿਹਰਬਾਨੀ ਹੋਈ ਬਾਬਿਆਂ ਦੀ ਤੇ ਉਹਨਾਂ ਦੇ 5 ਕਿੱਲੇ ਬਣਾਏ, ਬਹੁਤ ਤੇ ਖਰਚਾ ਆਇਆ। ਤੇ ਜਿਹੜੇ
ਨਾਲ ਕਿੰਨੇ ਕੁ ਲੋਕਾਂ ਦੀ ਇਦਾਂ ਪੈਲੀ ਆ?
ਹਾਂ, ਇੱਦਾਂ ਤੇ ਹੈ ਕਿੱਲਾ ਕਿੱਲਾ ਬਹੁਤ ਜ਼ਿਆਦਿਆਂ ਦੀ ਆ।
ਕਿੰਨੇ ਕਿੰਨੇ ਕੁ ਬੰਦੇ ਹੋਣਗੇ?
ਇਹ ਮੇਰਾ 10 ਕੁ ਬੰਦੇ ਹੋਣੇ ਆ ਜੀ, 10 ਕਿੱਲੇ ਜੀ।
ਕਿੱਲੇ, ਦੋ ਦੋ
ਹਾਂ, 1.5 ਕਿੱਲਾ ਕਿਸੇ ਦਾ, 1.5 ਕਿੱਲਾ।
2023 ਤੋਂ?
ਹਾਂ, 2023 ਤੋਂ ਬਾਅਦ ਹੈ ਸਾਰੇ ਮਾਤੜ ਆ, ਕੋਈ ਮਾਝੇ ਆਸਰਾ ਨਹੀਂਗਾ, ਇਹੋ ਮਨ ਦਾ ਆਸਰਾ। ਇਹ ਮਹਾਂਪੁਰਸ਼ ਆਏ ਆ ਤੇ ਹੁਣ ਸਾਰਿਆਂ ਦੀ ਬਣਾ ਕੇ ਦੇਣ ਡਏ ਆ ਤੇ ਸਾਰਿਆਂ ਦਾ ਪਰਿਵਾਰ ਹੁਣ ਚੱਲਣ ਲੱਗ ਪਊਗਾ।